ਇਹਨੇ ਮੇਰੇ ਨਾਲ ਬੋਡੀ ਟੱਚ ਵੀ ਕੀਤਾ, ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ। ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਹੂੰ।
ਤੇ ਮੈਂ ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਜਾਂਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰਾ ਵਿਆਹ ਕਰਾ, ਮੇਰਾ ਵਿਆਹ ਕਰਾ।
ਹੂੰ।
ਭਾਜੀ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ 'ਤੇ।
ਤੇ ਫਿਰ ਤੁਸੀਂ ਉਹਨੂੰ ਸਿਨੇਮਾ ਹਾਲ ਦੇ ਵਿੱਚ ਲੈ ਗਏ?
ਫਿਲਮਾਂ ਸਰ ਖੜਿਆ, ਪਰ ਮੈਂ ਟੱਚ ਨਹੀਂ ਕੀਤਾ ਭਾਜੀ। ਮੇਰੇ 'ਤੇ ਐਲੀਗੇਸ਼ਨ ਨਾਂ 'ਤੇ ਟੱਚ ਕੀਤਾ, ਇਹ ਕੀਤਾ, ਮੈਂ ਨਹੀਂ ਕੀਤਾ ਭਾਜੀ।
ਹੂੰ। ਹੂੰ।
ਠੀਕ ਹੈ ਨਾ ਜੀ।
ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ?
ਚਲੋ ਮੈਂ ਸਰ ਮੰਨਦਾ ਗਈ, ਮੇਰੀ ਵੀ ਗਲਤੀ ਗਈ ਗਈ ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤੂੰ, ਨਹੀਂ ਜਾਣਾ ਚਾਹੀਦਾ ਸੀ।
ਹਾਂ। ਹੂੰ। ਹੂੰ।
ਚਲੋ ਮੈਂ ਐਗਰੀ ਹੈਗਾ ਵਾਂ, ਪਰ ਸਰ ਮੈਂ ਬਲਾਤਕਾਰ ਵਾਲਾ ਕੁਛ ਨਹੀਂ ਸਰ ਮੇਰਾ ਸਿਸਟਮ ਹੋਇਆ ਇਹੋ ਜਿਹਾ ਕੋਈ।
ਹੂੰ। ਹੂੰ।
ਬਾਕੀ
ਤੇ ਕਿੰਨਾ ਸਮਾਂ ਨਾਲ ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ?
ਸਰ ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ, ਬਸ ਇੰਨਾ ਕੀ ਸਰ ਰਹੀਏ।
ਹੂੰ। ਹੂੰ।
ਇਨਸਾਫ ਦਵਾਇਆ ਜਾਵੇ ਸਰ ਮੈਨੂੰ, ਇਹ ਬਹੁਤ ਜ਼ਿਆਦਾ ਕਰਨ ਦੇ ਇੱਦਾਂ।
ਤੇ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ?
ਸਰ ਮੈਂ ਨਹੀਂ ਕੀਤੀ, ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ।
ਹੂੰ। ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਨੇ ਗੱਲਬਾਤ ਕਰਦਾ ਰਿਹਾ, ਮੈਨੂੰ ਬਾਹਰ ਬੁਲਾਉਂਦਾ ਰਿਹਾ।
ਬਿਲਕੁਲ ਸਰ, ਬਿਲ ਬਸ ਫਸਾਉਣ ਦੇ ਮਾਰੇ ਸਰ।
ਹੂੰ।
ਮੇਰਾ ਨਹੀਂ ਸਰਕਲ ਇਹੋ ਜਿਹਾ ਹੈਗਾ, ਮੈਂ ਮੈਨੂੰ ਫਸਾਉਂਦੇ ਵੇ ਬਸ।
ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ?
ਹਾਂਜੀ ਸਰ, ਉਹ ਤਾਂ ਫਿਰ ਜੋ ਮਰਜ਼ੀ ਵਿਆਹ, ਜਦੋਂ ਫਸਾਉਣਾ ਹੀ ਹੈ ਨਜਾਇਜ਼, ਫਿਰ ਜੋ ਮਰਜ਼ੀ ਬਿਆਨ ਦੇਈ ਜਾਣ।
ਹੂੰ।
ਸਰ ਜੀ ਇਹ ਇਨਸਾਫ ਦੀ ਇਨਸਾਫ ਕਰਾਓ ਮੇਰਾ, ਮੈਨੂੰ ਫਸਾਉਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਅਤੇ ਬਾਅਦ 'ਚ ਮੇਰਾ ਕੀ ਕਰੇਗੀ ਸਰ?
ਹਾਂ। ਹੂੰ।
ਬਾਅਦ 'ਚ ਫਰਨੈਲ ਵੀ ਕੁਛ ਇਹਨੇ ਫਾਹ ਭਾਜੀ, ਇਹਨੇ ਫਾਹਾ ਲੈ ਲਿਆ ਕੱਲ੍ਹ ਨੂੰ,
ਓਏ, ਆਹ ਜਿਹੜਾ ਆਪਣਾ ਮਸ਼ੀਨ ਦਾ ਚਲਾਨ ਕੱਟਦੇ ਆ, ਕਿ- ਇਹ ਕਿੱਥੇ ਭੁਗਤਦੇ ਗੁਰਦੇਵ?
ਹਾਂ।
ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਜੀ।
ਹੂੰ।
ਜਿਹੜਾ ਮਸ਼ੀਨ ਦਾ ਚਲਾਨ ਕੱਟਦੇ ਆ,
ਇਸ ਕਰਕੇ ਮੈਂ ਨਹੀਂ ਸਰ ਇਹਨਾਂ ਮੈਰਿਜ ਕਰਾਉਣੀ ਹੈਗੀ। ਮੇਰੇ 'ਤੇ ਪਰਚਾ ਕਟਾਉਣ ਦੀ ਮੰਗ ਕਰਦੇ, ਮੇਰੇ 'ਤੇ ਪਰਚਾ ਕੱਟ ਦਿਓ। ਮੈਂ ਕੀਤਾ ਕੁਛ ਨਹੀਂ ਸਰ ਜੀ, ਬਾਕੀ ਮੇਰੇ ਨਾਲ ਧੱਕਾ ਹੋ ਰਿਹਾ ਵਾ।
ਹਾਂ।
Thank you. ਬਾਕੀ ਧੱਕਾ ਹੋ ਰਿਹਾ ਮੇਰੇ ਨਾਲ।
ਉਹ ਮੁਨਸ਼ੀ ਨੂੰ ਪੁੱਛ।
ਇੱਕ ਫਿਲਮ ਨੂੰ ਦੇਖਣ ਤੋਂ ਬਾਅਦ ਟੁੱਟੀ ਕੁੜੀ ਤੇ ਮੁੰਡੇ ਦੀ ਦੋਸਤੀ। ਦਰਅਸਲ ਇਹ ਕੁੜੀ ਤੇ ਮੁੰਡੇ ਦੀ ਜੋੜੀ, ਜਿਨ੍ਹਾਂ ਦੀ ਦੋਸਤੀ ਇੰਸਟਾਗ੍ਰਾਮ ਤੇ ਹੁੰਦੀ ਹੈ, ਦੋਵੇਂ ਵਿਆਹ ਕਰਾਉਣ ਬਾਰੇ ਸੋਚਦੇ ਨੇ। ਪਰਿਵਾਰਕ ਮੈਂਬਰ ਵੀ ਮੰਨ ਜਾਂਦੇ ਨੇ, ਸਭ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਹੈ ਕਿ ਇਸੇ ਵਿਚਾਲੇ ਮੁੰਡਾ ਤੇ ਕੁੜੀ ਫਿਲਮ ਵੇਖਣ ਦਾ ਮਨ ਬਣਾਉਂਦੇ ਨੇ। ਉਹ ਸਿਨੇਮਾ ਹਾਲ ਦੇ ਵਿੱਚ ਫਿਲਮ ਵੇਖਣ ਦੇ ਲਈ ਜਾਂਦੇ ਨੇ। ਜਦੋਂ ਦੋਵੇਂ ਫਿਲਮ ਵੇਖਦੇ ਨੇ, ਫਿਲਮ ਦੇਖਣ ਤੋਂ ਬਾਅਦ ਮੁੰਡੇ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਕੁਝ ਚੱਲਦਾ ਹੈ ਕਿ ਮੁੰਡਾ ਵਿਆਹ ਕਰਵਾਉਣ ਤੋਂ ਹੀ ਇਨਕਾਰ ਕਰ ਦਿੰਦਾ ਹੈ। ਜਦੋਂ ਮੁੰਡਾ ਵਿਆਹ ਕਰਵਾਉਣ ਤੋਂ ਇਨਕਾਰ ਕਰਦਾ ਹੈ ਤਾਂ ਫਿਰ ਕੁੜੀ ਦੇ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਪੁਲਿਸ ਥਾਣੇ ਦੇ ਬਾਹਰ ਕਾਫੀ ਹੰਗਾਮਾ ਕੀਤਾ ਜਾਂਦਾ ਹੈ। ਉੱਥੇ ਹੀ ਪੱਤਰਕਾਰਾਂ ਦੇ ਨਾਲ ਇਹ ਗੱਲਬਾਤ ਕਰਦਿਆਂ ਹੋਇਆਂ ਕੁੜੀ ਨੇ ਇਲਜ਼ਾਮ ਲਗਾਇਆ ਕਿ ਅਸੀਂ ਜਦੋਂ ਫਿਲਮ ਵੇਖ ਰਹੇ ਸਾਂ ਤੇ ਫਿਲਮ ਦੌਰਾਨ ਮੁੰਡੇ ਨੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਤੋਂ ਬਾਅਦ ਮੁੰਡੇ ਨੇ ਬਾਹਰ ਆ ਕੇ ਵਿਆਹ ਕਰਵਾਉਣ ਤੋਂ ਹੀ ਇਨਕਾਰ ਕਰ ਦਿੱਤਾ। ਤੇ ਹੁਣ ਪਰਿਵਾਰ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਜੇਕਰ ਲੜਕੇ ਨੇ ਸਾਡੀ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਇਆ ਤਾਂ ਉਸ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਦੋਂ ਮੁੰਡੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮੁੰਡੇ ਦੇ ਵੱਲੋਂ ਆਖਿਆ ਗਿਆ ਕਿ ਫਿਲਮ ਦੇਖਣ ਦੇ ਲਈ ਉਹ ਦੋਵੇਂ ਇਕੱਠੇ ਗਏ ਸਨ, ਪਰ ਫਿਲਮ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਵੀ ਅਸ਼ਲੀਲ ਹਰਕਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਬਲਕਿ ਕੁੜੀ ਦੇ ਵੱਲੋਂ ਸਾਡੇ ਉੱਪਰ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ ਤਾਂ ਜੋ ਵਿਆਹ ਕਰਵਾਉਣ ਦੇ ਲਈ ਦਬਾਅ ਪਾਇਆ ਜਾ ਸਕੇ ਤੇ ਇਹ ਸਾਰੀ ਝੂਠੀ ਕਹਾਣੀ ਹੈ। ਜਿਸ ਤੋਂ ਬਾਅਦ ਉਸ ਵੱਲੋਂ ਆਖਿਆ ਗਿਆ ਕਿ ਮੈਨੂੰ ਫਸਾਇਆ ਜਾ ਰਿਹਾ ਹੈ, ਜਿਸ ਕਾਰਨ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਸਰ ਨਿਸ਼ਾ ਆ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕ੍ਰਿਸ਼ਨਾ ਨਗਰ ਪੰਜ ਨੰਬਰ ਗਲੀ ਦੀ ਰਹਿਣ ਵਾਲੀ ਹਾਂ।
ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ?
ਸਰ, ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ।
ਹੂੰ
ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਉਂਦੀ ਨੂੰ, ਕੋਈ ਕਿਸੇ ਦੀ ਨਹੀਂ ਸੁਣਦਾ ਪਿਆ।
ਹੂੰ ਮਾਮਲਾ ਕੀ ਹੈ?
ਹਾਂਜੀ, ਮਾਮਲਾ ਮੇ- ਮੇਰਾ ਕਿ ਇਹਨੇ ਇਹਦੇ ਨਾਲ ਮੁੰਡੇ ਨਾਲ ਇੰਸਟਾ 'ਤੇ ਗੱਲ ਹੁੰਦੀ ਰਹੀ, ਫਿਰ ਹੌਲੀ ਹੌਲੀ ਕਾਲ 'ਤੇ ਆ ਗਏ ਆਪਾਂ, ਅਤੇ ਇਹ ਮੈਨੂੰ ਮੂਵੀ ਹਾਲ 'ਚ ਲੈ ਕੇ ਵੀ ਗਿਆ।
ਹੂੰ ਹੂੰ ਹੂੰ
ਇਹਨੇ ਮੇਰੇ ਨਾਲ ਬੋਡੀ ਟੱਚ ਵੀ ਕੀਤਾ, ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ।
ਹੂੰ ਤੇ ਹੁਣ ਕੀ ਗੱਲਬਾਤ ਹੋਈ ਹੈ ਜੀ ਇਹਦੇ ਨਾਲ?
ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ, ਪਰ ਮੁੰਡਾ ਇਨਕਾਰ ਕਰਦਾ ਪਿਆ।
ਹੂੰ ਹੂੰ
ਮੈਂ ਇਹੀ ਚਾਹੁੰਦੀ ਹਾਂ ਕਿ ਮੁ- ਮੁੰਡਾ ਜੇਲ੍ਹੇ ਨਾ ਜਾਵੇ ਅਤੇ ਮੇਰੇ ਨਾਲ ਵਿਆਹ ਕਰਾ ਲਏ, ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਹੇ ਅਤੇ ਮੇਰੀ ਵੀ ਇੱਜ਼ਤ ਬਣੀ ਰਹੇ।
ਹੂੰ ਹੂੰ ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ?
ਹਾਂਜੀ।
ਤੇ ਕੀ ਗੱਲਬਾਤ ਹੋਈ ਆਮੋ ਸਾਹਮਣੇ ਉਹਦੇ ਨਾਲ ਹੁਣ?
ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ, ਪਰ ਮੈਂ ਉਹਦੇ ਨਾਲ ਵਿਆਹ ਕਰਾਉਣਾ।
ਹੂੰ
ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ?
ਮਹੀਨਾ ਡੇਢ ਮਹੀਨਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ ਮੁੰਡਾ ਹੁਣ ਫਿਰ ਵੀ ਨਹੀਂ ਥਾਣੇ ਦੇ ਵਿੱਚ ਆ ਕੇ ਮੰਨਦਾ ਤਾਂ ਫਿਰ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਜਾਏਗੀ ਉਹਦੇ ਉੱਪਰ?
ਹਾਂਜੀ।
ਹੂੰ
ਇੱਕ ਮੇਰੀ ਗਲੀ 'ਚ ਕੁੜੀ ਰਹਿੰਦੀ ਸੀ, ਫਰੈਂਡ ਸਰਕਲ ਹੀ ਚੱਲਦਾ ਸੀ ਆਪਣਾ, ਫਰੈਂਡ ਦੀ ਭੈਣ ਹੀ ਹੈ ਜਿਵੇਂ ਯਾਰ ਦੋਸਤ ਦੀ।
ਹੂੰ ਅੱਛਾ। ਹੂੰ ਹੂੰ
ਉਹਨਾਂ ਨਾਲ ਬਸ ਇੱਦਾਂ ਹੀ ਹੈ, ਥੋੜ੍ਹਾ ਜਿਹਾ ਮਾੜਾ ਮੋਟਾ ਕਿਤੇ ਘੁੰਮਣ ਫਿਰਨ ਗਏ ਹੋਵਾਂਗੇ।
ਹੂੰ
ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ, ਉਹ ਉਹ ਮੈਨੂੰ ਪਿਆਰ ਕਰਨ ਲੱਗ ਪਈ।
ਹੂੰ ਹਾਂ, ਤੇ ਕਿੱਥੇ ਗੱਲਬਾਤ ਹੁੰਦੀ ਸੀ ਤੁਹਾਡੀ?
ਮੇਰਾ ਫਰੈਂਡ ਸਰਕਲ ਹੀ ਗਿਆ ਸਿਰਫ ਭਾਅ ਜੀ, ਚੈਟਿੰਗ ਇੰਸਟਾਗ੍ਰਾਮ ਵਗੈਰਾ 'ਤੇ ਜਿਵੇਂ।
ਹੂੰ
ਅਤੇ ਮੈਂ ਉਹਨੂੰ ਇਹ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਨਹੀਂ ਚਾਹੁੰਦਾ ਕਰਦਾ, ਉਹ ਮੇਰੇ ਮਗਰ ਪਈ, ਮੇਰਾ ਪਿਆਰ, ਮੇਰਾ ਵਿਆਹ ਕਰਾ, ਮੇਰਾ ਵਿਆਹ ਕਰਾ।
ਹਾਂ
ਭਾਅ ਜੀ ਇਹਨੇ ਬਲੇਡ ਤੱਕ ਮਾਰਿਆ ਆਪਣੇ ਹੱਥ 'ਤੇ।
ਤੇ ਫਿਰ ਤੁਸੀਂ ਉਹਨੂੰ ਸਿਨੇਮਾ ਹਾਲ ਦੇ ਵਿੱਚ ਲੈ ਗਏ?
ਫਿਲਮਾਂ ਸਰ ਖੜ੍ਹਿਆ, ਪਰ ਮੈਂ ਟੱਚ ਨਹੀਂ ਕੀਤਾ ਭਾਅ ਜੀ। ਮੇਰੇ 'ਤੇ ਐਲੀਗੇਸ਼ਨ ਨਾਂ 'ਤੇ ਟੱਚ ਕੀਤਾ, ਇਹ ਕੀਤਾ, ਮੈਂ ਨਹੀਂ ਕੀਤਾ ਭਾਅ ਜੀ, ਠੀਕ ਹੈ ਨਾ ਜੀ।
ਹੂੰ ਹੂੰ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ?
ਚਲੋ ਮੈਂ ਸਰ ਮੰਨਦਾ ਗਈ, ਮੇਰੀ ਵੀ ਗਲਤੀ ਗਈ ਗਈ ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤੂੰ, ਨਹੀਂ ਜਾਣਾ ਚਾਹੀਦਾ ਸੀ।
ਹਾਂ ਹੂੰ ਹੂੰ ਹੂੰ
ਚਲੋ ਮੈਂ ਐਗਰੀ ਹੈਗਾ ਵਾਂ, ਪਰ ਸਰ ਮੈਂ ਬਲਾਤਕਾਰ ਵਾਲਾ ਕੁਛ ਨਹੀਂ ਸਰ ਮੇਰਾ ਸਿਸਟਮ ਹੋਇਆ ਇਹੋ ਜਿਹਾ ਕੋਈ।
ਹੂੰ ਤੇ ਕਿੰਨਾ ਸਮਾਂ ਨਾਲ ਨਾਲ ਰਹੀ ਹੈ ਕੁੜੀ ਤੁਹਾਡੇ ਉਦੋਂ?
ਬਾਕੀ ਸਰ ਵੱਧ ਤੋਂ ਵੱਧ ਮਹੀਨਾ, ਜ਼ਿਆਦਾ ਨਹੀਂ, ਬਸ ਇੰਨਾ ਕੀ ਸਰ ਰਹੀਏ।
ਹੂੰ ਹੂੰ
ਇਨਸਾਫ ਦਵਾਇਆ ਜਾਵੇ ਸਰ ਮੈਨੂੰ, ਇਹ ਬਹੁਤ ਜ਼ਿਆਦਾ ਕਰਨ ਦੇ ਇੱਦਾਂ।
ਤੇ ਪਰ ਤੁਸੀਂ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ?
ਸਰ ਮੈਂ ਨਹੀਂ ਕੀਤੀ, ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ।
ਹੂੰ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਨੇ ਗੱਲਬਾਤ ਕਰਦਾ ਰਿਹਾ, ਮੈਨੂੰ ਬਾਹਰ ਬੁਲਾਉਂਦਾ ਰਿਹਾ।
ਬਿਲਕੁਲ ਸਰ, ਬਿਲ ਬਸ ਫਸਾਉਣ ਦੇ ਮਾਰੇ ਸਰ।
ਹੂੰ
ਮੇਰਾ ਨਹੀਂ ਸਰਕਲ ਇਹੋ ਜਿਹਾ ਹੈਗਾ, ਮੈਂ ਮੈਨੂੰ ਫਸਾਉਂਦੇ ਵੇ ਬਸ।
ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਬਿਆਨ ਦਿੱਤੇ ਜਾ ਰਹੇ ਕੁੜੀ ਦੇ ਵੱਲੋਂ ਆਪਣੇ?
ਹਾਂਜੀ ਸਰ, ਉਹ ਤਾਂ ਫਿਰ ਜੋ ਮਰਜ਼ੀ ਵਿਆਹ, ਜਦੋਂ ਫਸਾਉਣਾ ਹੀ ਹੈ ਨਜਾਇਜ਼, ਫਿਰ ਜੋ ਮਰਜ਼ੀ ਬਿਆਨ ਦੇਈ ਜਾਣ।
ਹੂੰ
ਸਰ ਜੀ ਇਹ ਇਨਸਾਫ ਦੀ ਇਨਸਾਫ ਕਰਾਓ ਮੇਰਾ, ਮੈਨੂੰ ਫਸਾਉਣ ਦੇ ਨਜਾਇਜ਼ ਨਜਾਇਜ਼ ਮੇਰੇ ਮੱਥੇ ਕੁੜੀ ਮਰਨ ਦੇ, ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਹੈ ਅਤੇ ਬਾਅਦ 'ਚ ਮੇਰਾ ਕੀ ਕਰੇਗੀ ਸਰ?
ਹਾਂ ਹੂੰ
ਬਾਅਦ 'ਚ ਫਰਨੈਲ ਪੀ ਕੇ ਛੇ ਇਹਨੇ ਫਾਹ ਭਾਜੀ ਇਹਨੇ ਫਾਹਾ ਲੈ ਲਿਆ ਕੱਲ੍ਹ ਨੂੰ,
ਆ ਜਿਹੜਾ ਆਪਣਾ ਮਸ਼ੀਨ ਨਾਲ ਚਲਾਨ ਕਰਦੇ ਆ, ਇਹ ਕਿੱਥੇ ਭੁਗਤਦੇ ਕਰਦੇ ਵਾ?
ਹਾਂ।
ਮੇਰਾ ਟੱਬਰ ਸਾਰਾ ਵਿੱਚ ਆ ਜਾਊਗਾ ਨਾ ਭਾਜੀ।
ਹੂੰ।
ਜਿਹੜਾ ਮਸ਼ੀਨ ਨਾਲ ਚਲਾਨ ਕਰਦੇ ਆ,
ਇਸ ਕਰਕੇ ਮੈਂ ਨਹੀਂ ਸਰ ਇਹਨਾਂ ਮੈਰਿਜ ਕਰਾਉਣੀ ਹੈਗੀ। ਮੇਰੇ 'ਤੇ ਪਰਚਾ ਕਟਾਉਣ ਦੀ ਮੰਗ ਕਰਦੇ, ਮੇਰੇ 'ਤੇ ਪਰਚਾ ਕੱਟ ਦਿਓ। ਮੈਂ ਕੀਤਾ ਕੁਛ ਨਹੀਂ ਸਰ ਜੀ, ਬਾਕੀ ਮੇਰੇ ਨਾਲ ਧੱਕਾ ਹੋ ਰਿਹਾ ਵਾ।
ਹਾਂ।
Thank you. ਬਾਕੀ ਧੱਕਾ ਹੋ ਰਿਹਾ ਮੈਨੂੰ।
ਉਹ ਮੁਨਸ਼ੀ ਨੂੰ ਪੁੱਛ।
ਉਹਨੂੰ ਸਜ਼ਾ ਦਿੱਤੀ ਜਾਵੇ ਸਰ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਜੀ?
ਮੁੰਡਾ ਵੀ ਮੁਹੱਲੇ ਦਾ ਹੀ ਹੈ ਸਰ।
ਕੀ ਮਾਮਲਾ ਜੀ? ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਤੁਹਾਡੇ ਕੋਲ ਇੱਥੇ ਆਏ ਨੇ, ਕੀ ਗੱਲਬਾਤ ਹੋਈ ਹੈ ਜੀ ਅੱਜ ਇੱਥੇ?
ਇਹ ਜੀ ਨਿਸ਼ਾ ਨਾਂ ਦੀ ਲੜਕੀ ਆ, ਉਹ ਪੰਜ ਨੰਬਰ ਗਲੀ ਕਿਸ਼ਨਾ ਨਗਰ 'ਚ ਰਹਿੰਦੀ ਹੈ ਜੀ।
ਹੂੰ।
ਬਾਈ ਸਾਲ ਉਹਦੀ ਉਮਰ ਆ।
ਹੂੰ।
ਉਸੇ ਗਲੀ ਵਿੱਚ ਇੱਕ ਰਾਜਨ ਨਾਂ ਦਾ ਲੜਕਾ ਰਹਿੰਦਾ, ਜਿਹਦੀ ਉਮਰ ਪੱਚੀ ਸਾਲ।
ਹੂੰ।
ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਅਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰ ਲੜਕਾ ਨੂੰ ਸਿਨੇਮੇ ਹਾਲ 'ਚ ਲੈ ਕੇ ਗਿਆ ਸੀ, ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀਗਾ।
ਹੂੰ। ਹੂੰ। ਹੂੰ।
ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਾਉਣਾ।
ਹੂੰ। ਤੇ ਲੜਕਾ ਮੁੱਕ ਰਿਹਾ ਜੀ?
ਲੜਕਾ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ।
ਹੂੰ। ਹੂੰ।
ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰਾਂ ਕਰਵਾ ਚੁੱਕੇ ਹਾਂ, ਅੱਜ ਵੀ ਹੁਣ ਵੀ ਕਰਾ ਰਹੇ ਹਾਂ, ਪਰ ਲੜਕੀ ਵਿਆਹ ਕਰਾਉਣਾ ਚਾਹੁੰਦੀ ਆ, ਲੜਕਾ ਵਿਆਹ ਨਹੀਂ ਕਰਵਾ ਰਿਹਾ।
ਹੂੰ। ਹੂੰ।
ਹੁਣ ਲੜਕੀ ਆਪਣਾ ਬਿਆਨ ਲਿਖਾਊਗੀ, ਲੜਕੀ ਜੋ ਵੀ ਬਿਆਨ ਲਿਖਾਊਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ, ਠੀਕ।